ਕੱਲ੍ਹ ਵੀ ਮੇਰੇ ਕੋਲੇ ਚਾਰ ਪੰਜ ਜਣਿਆਂ ਦੇ ਫੋਨ ਆਏ ਨੇ ਅਤੇ ਬਾਈ ਫੇਸ ਵੀ ਮਿਲ ਕੇ ਮੈਨੂੰ ਚਾਰ ਪੰਜ ਬੰਦਿਆਂ ਨੇ ਕਿਹਾ ਕਿ ਸਰਕਾਰ ਦੇ ਖਿਲਾਫ ਨਾ ਬੋਲਿਆ ਕਰੋ, ਜਾਂ ਜਿਹੜਾ ਬਲਕਾਰ ਸਿੱਧੂ ਹਲਕਾ ਵਿਧਾਇਕ ਹੈ, ਹੈ ਨਾ, ਕਿ ਰਾਮਪੁਰੇ ਦਾ ਹਲਕੇ ਦਾ ਹੈਗਾ, ਕਿ ਉਹਦੇ ਖਿਲਾਫ ਨਾ ਬੋਲਿਆ ਕਰੋ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਮੇਰੀ ਉਹਦੇ ਨਾਲ ਕੋਈ ਪਰਸਨਲੀ ਕੋਈ ਦੁਸ਼ਮਣੀ ਨਹੀਂ ਹੈਗੀ ਮੇਰੀ, ਕਿ ਨਾ ਹੀ ਸਰਕਾਰ ਦੇ ਨਾਲ ਆ ਅਤੇ ਨਾ ਹੀ ਹਲਕਾ ਵਿਧਾਇਕ ਬਲਕਾਰ ਸਿੱਧੂ ਦੇ ਨਾਲ ਕੋਈ ਮੇਰੀ ਪਰਸਨਲ ਕੋਈ ਦੁਸ਼ਮਣੀ ਹੋਵੇ ਕਿ ਮੈਂ ਵਾਰ-ਵਾਰ ਬੋਲ ਰਿਹਾ। ਬੋਲ ਤਾਂ ਰਹੇ ਹਾਂ ਕਿ ਉਹ ਚੀਜ਼ਾਂ ਜਿਹੜੀਆਂ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਉਹ ਸਾਰੀਆਂ ਚੀਜ਼ਾਂ ਭੁੱਲ ਗਏ, ਕਿ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹ ਸਾਰੇ ਇਹਨਾਂ ਨੇ ਹੁਣ ਇੱਕ ਪਾਸੇ ਕਰਤੇ। ਵਾਰ-ਵਾਰ ਬੋਲਣ ਦਾ ਮਕਸਦ ਇਹ ਹੈ ਕਿ ਸ਼ਾਇਦ ਥੋੜ੍ਹੀ ਮੋਟੀ ਸ਼ਰਮ ਹੋਵੇ ਜਾਂ ਥੋੜ੍ਹੀ ਮੋਟੀ ਜਿਹੜੀ ਅਣਖ ਬਚੀ ਹੋਵੇ ਕਿ ਇਹਨਾਂ ਦੀ ਉਹ ਜਾਗ ਜਾਵੇ ਕਿ ਲੋਕਾਂ ਦੇ ਕੰਮ ਜਿਹੜੇ ਕਰਾਉਣੇ ਸੀ ਉਹ ਅਸੀਂ ਕਰਾ ਦਈਏ, ਕਿ ਝੂਠੇ ਪਰਚੇ ਨਾ ਪਵਾਈਏ, ਨਾ ਹੀ ਕਿਸੇ ਨੂੰ ਡਰਾਈਏ, ਹੈ ਨਾ। ਜਿਹੜੇ ਕੰਮ ਕਰਨ ਵਾਲੇ ਨੇ ਅਸੀਂ ਉਹ ਕੰਮਾਂ ਵੱਲ ਧਿਆਨ ਦੇ ਲਈਏ, ਕਿ ਕੋਈ ਪਰਸਨਲ ਦੁਸ਼ਮਣੀ ਕਰਕੇ ਨਹੀਂ ਹੈਗਾ, ਕਿ ਬਸ ਐਂ ਕਿ ਥੋੜ੍ਹੀ ਜਿਹੀ ਬੇਸ਼ਰਮੀ ਹੈ ਆ ਜੇ ਇਹਨਾਂ ਨੂੰ ਕਿ ਵਾਰ-ਵਾਰ ਵੀਡੀਓ ਪਾਉਣ 'ਤੇ ਸਮਝ ਜਾਣ ਜਿਹੜੇ ਕੰਮ ਕਰਨ ਵਾਲੇ ਨੇ। ਨਿਗਾਹ 'ਚ ਕਰਾ ਰਹੇ ਹਾਂ, ਪਤਾ ਇਹਨਾਂ ਨੂੰ ਵੀ ਆ, ਪਰ ਫਿਰ ਵੀ ਵਾਰ-ਵਾਰ ਨਿਗਾਹ 'ਚ ਕਰਾ ਰਹੇ ਹਾਂ ਕਿ ਕੰਮ ਕਰਾ ਦੇਣ ਵਧੀਆ ਉਹ। ਅਤੇ ਹੁਣ ਤੁਸੀਂ ਆਹ ਬਾਕੀ ਆ ਅੱਗੇ ਦੋ ਵੀਡੀਓ ਦੇਖ ਲਿਓ ਤੁਸੀਂ ਧਿਆਨ ਦੇ ਨਾਲ। ਪਹਿਲੀ ਵੀਡੀਓ ਮਹਾਰਾਜ ਦੀ ਹੈ, ਜਾ ਕੇ ਆਏ ਅੱਜ ਸਪੈਸ਼ਲ। ਤਾਂ ਦੇਖੋ ਮਹਾਰਾਜ ਮਤਲਬ ਇੱਕ ਸਵੀਮਿੰਗ ਪੂਲ ਤਿਆਰ ਹੋਇਆ ਪਿਆ, ਜਿਹਦਾ ਖਰਚਾ ਜਿਹੜਾ ਉਹ ਜ਼ੀਰੋ ਪਰਸੈਂਟ ਹੈ, ਕਿ ਟਿਕਟ ਹੈਗੀ ਬਿਲਕੁਲ ਜ਼ੀਰੋ ਹੈ। ਆਪਦਾ ਆਓ ਮਹਾਰਾਜ ਦੇ ਵਿੱਚ ਇੰਜੋਏ ਕਰਕੇ ਆਪਦਾ ਚਲੇ ਜਾਓ। ਸਮਝ ਨਹੀਂ ਆ ਰਹੀ ਕਿ ਹਲਕਾ ਵਿਧਾਇਕ, ਹੁਣ ਫਿਰ ਅਗਲਾ ਕਹਿੰਦਾ ਵਾਰ-ਵਾਰ ਤੁਸੀਂ ਨਾਂ ਲੈਂਦੇ ਹੋ, ਕਿਉਂਕਿ ਹੁਣ ਹਲਕਾ ਵਿਧਾਇਕ ਹੈਗਾ ਬਲਕਾਰ ਸਿੱਧੂ ਮੌਜੂਦਾ ਹੈ, ਤਾਂ ਕਰਕੇ ਵਾਰ-ਵਾਰ ਨਾਮ ਲੈਣਾ ਕੰਪਲਸਰੀ ਹੋ ਜਾਂਦਾ ਕਿ ਸ਼ਾਇਦ ਧਿਆਨ ਦੇ ਵਿੱਚ ਵੜ ਜਾਵੇ, ਜਿਹੜੇ ਹੋਰ ਆਸੇ-ਪਾਸੇ ਦੂਰ ਕਿਤੇ ਬੈਠੇ ਨੇ ਉਹਨਾਂ ਦੇ ਧਿਆਨ 'ਚ ਵੀ ਜਾਵੇ ਕਿ ਰਾਮਪੁਰੇ ਦਾ ਤਾਂ ਐਡਾ ਬੁਰਾ ਹਾਲ ਆ ਰਾਮਪੁਰਾ ਹਲਕੇ ਦਾ। ਅਤੇ ਆਹ ਦੇਖ ਲਓ ਇੰਨਾ ਪਾਣੀ ਖੜ੍ਹਾ ਪਿਆ, ਕੀ ਪਤਾ ਨਹੀਂ ਮਹਾਰਾਜ 'ਤੇ ਐਂ ਲੱਗਦਾ ਜਿਵੇਂ ਹਲਕਾ ਵਿਧਾਇਕ ਨੂੰ ਕਿ ਜਿਹੜਾ ਬਜਟ ਨਹੀਂ ਪਾਸ ਹੋ ਰਿਹਾ, ਕਿ ਬਹੁਤ ਵੱਡਾ ਬਜਟ ਹੈ, ਹੈ ਨਾ, ਕਿ ਜਿਵੇਂ ਬਾਹੂਬਲੀ ਫਿਲਮ ਆ, ਕਿ ਬਾਹੂਬਲੀ ਵਾਲਾ ਕੰਮ ਹੀ ਹੈ ਕਿ ਮਤਲਬ ਪਤਾ ਨਹੀਂ ਕਿੰਨੇ ਕੁ ਪੈਸੇ ਲੱਗ ਜਾਣਗੇ ਇਹਦੇ 'ਤੇ। ਬਜਟ ਬਿਲਕੁਲ ਛੋਟੇ ਜਿਹੇ ਬਜਟ ਨਾਲ ਵੀ ਉਹ ਕੰਮ ਹੋ ਸਕਦਾ। ਜਿੰਨਾ ਨਹਿਰ 'ਤੇ ਕੰਮ ਲਾਤਾ ਸਾਰਾ, ਨਹਿਰ 'ਤੇ ਕਹਿੰਦੇ ਸੱਤ ਪਤਾ ਨਹੀਂ ਗਿਆਰਾਂ ਕਰੋੜ ਰੁਪਇਆ ਸ਼ਾਇਦ ਲਾਇਆ ਇਹਨਾਂ ਨੇ, ਉਹ ਦੀ ਦਿਖਦਾ ਤਾਂ ਨਹੀਂ ਕਿਤੇ ਪਾਸੇ ਇੰਨੇ ਪੈਸੇ ਲਾਏ ਆ ਕਿ ਸੱਤ ਪਤਾ ਨਹੀਂ ਗਿਆਰਾਂ ਕਰੋੜ ਦਾ ਬਜਟ ਆਇਆ ਸੀ। ਜੇ ਇੰਨਾ ਕਿ ਗਿਆਰਾਂ ਪੰਦਰਾਂ ਵੀਹ ਕਰੋੜ ਦਾ ਕੁਛ ਬਜਟ ਮਹਾਰਾਜ 'ਤੇ ਸ਼ਾਇਦ ਲੱਗਣਾ ਵੀ ਨਹੀਂ ਇੰਨਾ, ਜੇ ਸਹੀ ਤਰੀਕੇ ਨਾਲ ਕੰਮ ਹੋਵੇ।
ਤਾਂ ਬੁਰਾ ਹਾਲ ਆ ਸਾਰਾ, ਦੂਰ ਦੂਰ ਤੱਕ ਦੇਖ ਲਓ ਕਿਵੇਂ ਭਰਿਆ ਪਿਆ। ਇਹ ਟਿਕਟ ਜ਼ੀਰੋ ਕੀਤੀ ਵੀ ਆ। ਮੈਂ ਤਾਂ ਕਹਿੰਦਾ ਮਹਿਰਾਜ ਦੇ ਲੋਕਾਂ ਨੂੰ ਚਾਹੀਦਾ ਕਿ ਇੱਕ ਵੱਡੇ ਪੋਸਟਰ ਲਾ ਦੇਣ ਹਲਕਾ ਵਿਧਾਇਕ ਦੇ, ਆਮ ਆਦਮੀ ਪਾਰਟੀ ਦੇ, ਕਿ ਭਾਈ ਜ਼ੀਰੋ ਪਰਸੈਂਟ ਟਿਕਟ ਹੈ, ਜ਼ੀਰੋ ਫ੍ਰੀ ਹੈਗੀ, ਆਓ ਆਪਦਾ ਇੰਜੋਏ ਕਰਕੇ ਤੁਸੀਂ ਮਹਿਰਾਜ ਦੇ ਵਿੱਚ ਚਲੇ ਜਾਓ। ਕਿਉਂਕਿ ਇਹ ਹੱਲ ਆ ਜਿਹੜਾ ਇਹ ਕਦੇ ਵੀ ਨਹੀਂ ਹੋ ਸਕਦਾ। ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਕੁਝ ਕੀਤਾ, ਇਹ ਸਰਕਾਰ ਤੋਂ ਬਾਅਦ ਸੀ ਇਹਨਾਂ ਨੇ ਵੀ ਨਹੀਂ ਕੁਝ ਕੀਤਾ। ਹੁਣ ਮੂਹਰੇ ਹੋਰ ਸਰਕਾਰ ਆ ਜੂਗੀ ਤਾਂ ਇਹ ਨਹੀਂ ਪਤਾ ਲੋਕ ਜਿਹੜੇ ਇਹਨਾਂ ਨੇ ਕੰਮ ਪੰਜ ਚਾਰ ਦੋ ਤਿੰਨ ਮਹੀਨਿਆਂ 'ਚ ਕਰਕੇ ਦਿਖਾ ਦੇਣ, ਸ਼ਾਇਦ ਲੋਕ ਉਹ ਖੁਸ਼ ਹੋ ਕੇ ਕਹਿ ਨਹੀਂ ਪਤਾ ਇਹਨਾਂ ਨੂੰ ਦੁਬਾਰਾ ਫੇਰ ਜਿਤਾ ਦੇਣ। ਇਹ ਸਾਡੇ ਲੋਕ ਭੁੱਲ ਜਾਂਦੇ ਨੇ। ਅਤੇ ਹੁਣ ਆਹ ਦੂਜੀ ਵੀਡੀਓ ਦੇਖ ਲਓ ਤੁਸੀਂ, ਆਹ ਚੱਲ ਰਹੀ ਹੈ ਨਾਲ ਸਟੈਲਕੋ ਦੇ ਨਾਲ ਬਿਲਕੁਲ, ਕਿ ਕਿੰਨੀਆਂ ਵੀਡੀਓ ਪੈ ਗਈਆਂ, ਇੰਨੀ ਗੰਦਗੀ ਆ। ਮੈਂ ਕਹਿੰਦਾ ਇੱਥੇ ਐਮ ਐਲ ਏ ਆ ਕੇ ਖੁਦ ਖੜ੍ਹੇ, ਭਗਵੰਤ ਮਾਨ ਨੂੰ ਵੀ ਇੱਥੇ ਖੜ੍ਹਾਵੇ ਆ ਕੇ ਕਿ ਦੇਖ ਭਾਈ ਆਹ ਸਿਸਟਮ ਸਾਰਾ, ਕਿ ਖੜ੍ਹੇ ਰਹੋ ਇੱਥੇ, ਕਿੰਨੀ ਗੰਦੀ ਸਮੈਲ ਆਉਂਦੀ ਹੈ। ਪਤਾ ਖੁਦ ਨੂੰ ਵੀ ਹੈ, ਨਗਰ ਕੌਂਸਲ ਨੂੰ ਵੀ ਪਤਾ ਹੈ, ਪਰ ਉਹਨਾਂ ਨੇ ਕੋਈ ਹੱਲ ਨਹੀਂ ਕਰਨਾ ਕਿ ਗੰਦ ਪਿਆ ਪਿਆ ਰਹਿਣ ਦਿਓ। ਗੰਦਗੀ ਸੋਹਣੀ ਲੱਗਦੀ ਹੈ ਨਗਰ ਕੌਂਸਲ ਨੂੰ। ਊਂ ਤਾਂ ਆਪਾਂ ਕਹਿੰਦੇ ਨਗਰ ਕੌਂਸਲ ਦਾ ਭਾਈ ਕੰਮ ਹੁੰਦਾ ਗੰਦਗੀ ਨੂੰ ਸਫਾਈ, ਮਤਲਬ ਸਾਰਾ ਸ ਸਾਫ਼ ਸੁਥਰਾ ਰੱਖਣਾ ਕਰਕੇ ਹੈ ਨਾ ਰਾਮਪੁਰਾ ਸਾਰੇ ਹਲਕੇ ਨੂੰ। ਤਾਂ ਪਰ ਦੇਖਦੇ ਹਾਂ ਕਿੰਨੀ ਕੁ ਸਫਾਈ ਹੁੰਦੀ ਆ। ਇਹਨਾਂ ਨੂੰ ਗੰਦਗੀ ਪਸੰਦ ਹੈ ਕਿ ਉਹ ਆਪ ਲੰਘਣਾ ਨਹੀਂ ਹੁੰਦਾ ਇਹਨਾਂ ਨੇ, ਉੱਥੇ ਇੱਕ ਆਸੇ ਪਾਸੇ ਦੁਕਾਨਾਂ ਨੇ ਜਾਂ ਹੋਰ ਬੰਦੇ ਲੰਘਦੇ ਨੇ, ਉਹ ਗਾਲਾਂ ਕੱਢ ਕੇ ਲੰਘਦੇ ਨੇ ਕਿ ਇਹ ਸਫਾਈ ਤਾਂ ਇਹ ਕਰਦੇ ਨਹੀਂ ਕਦੇ। ਜੇ ਤਾਂ ਉਹਨਾਂ ਦਾ ਆਪਦਾ ਦਫ਼ਤਰ ਇੱਥੇ ਹੋਵੇ, ਕੋਲੇ ਬਣਾਉਣਾ ਚਾਹੀਦਾ, ਕੋਲੇ ਇਹਨਾਂ ਨੂੰ ਬੈਠਣਾ ਚਾਹੀਦਾ, ਦਫ਼ਤਰ ਹੋਵੇ, ਫਿਰ ਤਾਂ ਪਤਾ ਲੱਗੇ ਨਾ ਨਾ ਸਮੈਲ ਕਿੰਨੀ ਗੰਦੀ ਆਉਂਦੀ ਹੈ ਇੱਥੇ, ਲੰਘਦੇ ਟੱਪ ਨੂੰ ਭੈੜਾ ਲੱਗਦਾ। ਕਿੰਨੇ ਲੋਕ, ਅਨੇਕਾਂ ਹੀ ਲੋਕ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਦੇ ਇੱਧਰ ਦੀ ਲੰਘਦੇ ਨੇ, ਤਾਂ ਉਹ ਸਾਰੇ ਗਾਲਾਂ ਕੱਢ ਕੇ ਜਾਂਦੇ ਹੋਣਗੇ, ਆਹ ਹਲਕਾ ਵਿਧਾਇਕ ਦੀ ਸਫਾਈ, ਕਿ ਹਲਕਾ ਰਾਮਪੁਰਾ ਭਾਈ ਵਿਧਾਇਕ ਆ ਜਿਹੜਾ ਆਹ ਉਹਦੀ ਸਫਾਈ ਆ। ਦੇਖੋ ਇਹ ਐਂ ਰਮ ਰਾਮਪੁਰਾ ਜਿਹੜਾ ਪੂਰਾ ਐਂ ਚਮਕਾਇਆ ਵਾ ਇਹਨਾਂ ਨੇ, ਬੇਸ਼ਰਮੀ ਦੇ ਕੇ ਲੰਘਦਾ ਇਹਨਾਂ ਨੂੰ ਅਗਲਾ, ਪਰ ਬੇਸ਼ਰਮ ਹੋਏ ਹੋਏ ਨੇ। ਐਂ ਮੰਨ ਲਓ ਟੰਗ ਤੀ ਇੱਕ ਬਸ ਕਿੱਲੀ 'ਤੇ ਟੰਗ ਤੀ ਸ਼ਰਮ ਲਾ ਕੇ, ਕਿ ਕੋਈ ਮਰਜ਼ੀ ਕੋਈ ਬੋਲੀ ਜਾਵੇ, ਸਾਡੇ ਸਿਹਤ 'ਤੇ ਕੋਈ ਅਸਰ ਨਹੀਂ। ਦੁਬਾਰਾ ਅਸੀਂ ਕਿਹੜਾ ਆਉਣਾ, ਸਾਨੂੰ ਕਿਹੜਾ ਦੁਬਾਰਾ ਲੋਕਾਂ ਨੇ ਵੋਟਾਂ ਪਾਉਣੀਆਂ, ਨਾ ਹੀ ਸਾਡੀ ਸ ਦੁਬਾਰਾ ਸਰਕਾਰ ਆਵੇ। ਕੰਮ ਕੋਈ ਕੀਤੇ ਨਹੀਂ, ਜਿੰਨਾ ਸਮੇਟਿਆ ਜਾਂਦਾ ਸਾਰਾ ਸਮਾਨ ਅਸੀਂ ਸਮੇਟ ਲਈਏ, ਬਸ ਇਹ ਕੰਮ ਹੈ।